ਅਸੀਂ ਐਲਾਨ ਕਰਦੇ ਹਾਂ ਕਿ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ ਮੀਡੀਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸੰਭੂ ਮੋਰਚੇ ਦੇ ਉੱਤੇ ਚੱਲ ਰਹੀਆਂ ਦੋਨਾਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ, ਗਲਤ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਸੰਯੁਕਤ ਮੋਰਚਾ ਆਲ ਇੰਡੀਆ ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ, ਪਹਿਲਾਂ ਵੀ ਤਾਲਮੇਲ ਮੇ ਐਕਸ਼ਨਾਂ ਦੇ ਵਿੱਚ ਸਹਿਯੋਗੀ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ ਛੇ ਮੈਂਬਰੀ ਜਿਹੜੀ ਕਮੇਟੀ ਆ, ਇਸ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ ਘੱਟ ਮਿਨੀਮਮ ਏਕਤਾ ਕਰਨ ਦੀ, ਤਾਲਮੇਲ ਮੇ ਐਕਸ਼ਨਾਂ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਉਹਦੀ ਖਾਤਰ ਅਸੀਂ ਤੁਹਾਡੇ ਸਾਹਮਣੇ ਆਹ ਕੁਝ ਅੱਠ ਕੁ ਨੁਕਤੇ ਪੜ੍ਹ ਕੇ ਸੁਣਾਉਂਦੇ ਹਾਂ, ਜਿਹੜੇ ਇਹ ਉਹਨਾਂ ਵਾਸਤੇ, ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਚੱਲਣ ਲਈ ਇੱਕ ਪ੍ਰਪੋਜ਼ਲ ਨੁਕਤੇ ਆ, ਜਿਹਦੇ ਨਾਲ ਅਸੀਂ ਘੱਟੋ ਘੱਟ ਏਕਤਾ ਤੇ ਇਕੱਠੇ ਚੱਲ ਸਕਦੇ ਆ ਘੱਟੋ ਘੱਟ ਪ੍ਰੋਗਰਾਮ ਦੇ ਉੱਤੇ। ਇਹ ਨੁਕਤੇ ਮੈਂ ਪੜ੍ਹ ਕੇ ਸੁਣਾਉਣੇ ਨੇ, ਤੁਸੀਂ ਧਿਆਨ ਨਾਲ ਸੁਣਨੇ ਨੇ। ਇਹ ਪੜ੍ਹਨ ਤੋਂ ਬਾਅਦ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ, ਉਹ ਆਪਾਂ ਨਾਅਰਿਆਂ ਦੇ ਰੂਪ ਚ, ਮਤੇ ਦੇ ਰੂਪ ਚ ਇਹਨੂੰ ਪਾਸ ਕਰਾਂਗੇ। ਮੈਂ ਆਪਣੀ ਗੱਲ ਸ਼ੁਰੂ ਕਰਦਾ ਕਿ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੇ ਸਾਂਝੇ ਤਾਲਮੇਲ ਮੇ ਘੋਲ ਦੀ ਠੋਸ ਤਜਵੀਜ਼। ਨੰਬਰ ਇੱਕ, ਸਾਂਝੇ ਘੋਲ ਦੀਆਂ ਮੰਗਾਂ ਬਾਰੇ ਸਹਿਮਤੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਤਹਿਤ ਕਾਰਪੋਰੇਟ ਪੱਖੀ ਲਿਆਂਦੇ ਕੌਮੀ ਖੇਤੀ ਮੰਡੀਕਰਨ ਮੰਡੀਕਰਨ ਦੀ ਨੀਤੀ ਚੌਕਟੇ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਵੇ। ਐਮਐਸਪੀ ਕਾਨੂੰਨੀ ਗਰੰਟੀ ਦੀ ਮੰਗ ਕਰਜ਼ਾ ਮੁਕਤੀ ਦੀ ਤੇ ਦੀ ਵੀ ਦੇ ਨਾਲ ਇਹ ਮੰਗ ਨੂੰ ਵੀ ਰੱਖਿਆ ਜਾਵੇ। ਇਸ ਤੋਂ ਇਲਾਵਾ ਬਾਕੀ ਮੰਗਾਂ ਨੂੰ ਵੀ ਨਾਲ ਰੱਖਿਆ ਜਾਵੇ। ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ dallewal ਦੀ ਜਾਨ ਬਚਾਉਣ ਦੇ ਮਸਲੇ ਨੂੰ ਉੱਭਰਵੇਂ ਰੂਪ ਦੇ ਵਿੱਚ ਸੰਬੋਧਿਤ ਹੋਇਆ ਜਾਵੇ। ਇਸ ਮਕਸਦ ਲਈ ਕੇਂਦਰ ਸਰਕਾਰ ਉੱਪਰ ਤੁਰੰਤ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਵਾਰਤਾਲਾਪ ਸ਼ੁਰੂ ਕਰਨ ਅਤੇ ਮਸਲੇ ਦਾ ਹੱਲ ਕਰਨ ਲਈ ਦਬਾਅ ਬਣਾਇਆ ਜਾਵੇ। ਨੰਬਰ ਦੋ, ਮੌਜੂਦਾ ਘੋਲ ਦਾ ਚੋਣ ਨਿਸ਼ਾਨਾ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਦੀ ਸੇਵਾਦਾਰ ਤਾਨਾਸ਼ਾਹ ਰਵੱਈਏ ਵਾਲੀ ਕੇਂਦਰ ਸਰਕਾਰ ਨੂੰ ਬਣਾਉਣਾ ਜਾਰੀ ਰੱਖਿਆ ਜਾਵੇ। ਉਹਨਾਂ ਦੀਆਂ ਭਟਕਾਊ ਤੇ ਫੁੱਟ ਪਾਈ ਚਾਲਾਂ ਨੂੰ ਸਾਂਝੇ ਯਤਨਾਂ ਰਾਹੀਂ ਮਾਤ ਦੇਣ ਦੀ ਪਹੁੰਚ ਅਪਣਾਈ ਜਾਵੇ। ਨੰਬਰ ਤਿੰਨ, ਇਸ ਘੋਲ ਦੇ ਖਾਸੇ ਨੂੰ ਮੁਲਕ ਪੱਧਰਾ, ਧਰਮ ਨਿਰਪੱਖ, ਗੈਰ ਪਾਰਟੀ ਤੇ ਸਰਬ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਤਾਈ ਜਾਵੇ। ਇਸ ਸੇਧ ਉੱਪਰ ਚੱਲਦੇ ਰਹਿਣ ਲਈ ਪਹਿਰੇਦਾਰੀ ਕੀਤੀ ਜਾਵੇ। ਨੰਬਰ ਚਾਰ, ਇਸ ਹਕੀਕਤ ਨੂੰ ਸਪਸ਼ਟ ਤੌਰ ਤੇ ਪ੍ਰਵਾਨ ਕੀਤਾ ਜਾਵੇ ਕਿ ਉਪਰੋਕਤ ਸਾਂਝੀਆਂ ਮੰਗਾਂ ਦਾ ਹੋਣਾ ਅਤੇ ਘੋਲ ਦਾ ਸਾਂਝਾ ਚੋਣ ਨਿਸ਼ਾਨਾ ਹੋਣਾ ਸਾਂਝੇ ਤਾਲਮੇਲ ਘੋਲ ਦੇ ਰਾਹ ਦੇ ਅੱਗੇ ਵਧਣ ਲਈ ਠੋਸ ਆਧਾਰ ਬਣਦਾ ਹੈ। ਇਹ ਰਾਹ ਤੇ ਅੱਗੇ ਵਧਣ ਲਈ ਗੱਲਬਾਤ ਕਰਕੇ ਠੋਸ ਕਦਮ ਚੱਕੇ ਜਾਣ। ਤੇ ਇਸ ਸੰਘਰਸ਼ ਵਿੱਚ ਸ਼ਾਮਲ ਤਿੰਨੇ ਪਲੇਟਫਾਰਮ sunyukt kisan morcha, sunyukt kisan morcha ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ, ਸੰਘਰਸ਼ ਮੋਰਚਾ ਸਾਰੇ ਸੰਘਰਸ਼ੀਲ ਪਲੇਟਫਾਰਮ ਹਨ। ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜਿਆਂ ਉੱਪਰੋਂ ਆਪਣੇ ਆਪਣੇ ਵਿੱਤ, ਸਮਰੱਥਾ, ਸੇਧ ਮੁਤਾਬਕ ਆਪਦੀ ਚੋਣ ਦੇ ਘੋਲ ਰੂਪ ਰਾਹੀਂ ਸੰਘਰਸ਼ ਕਰ ਰਹੇ ਹਨ। ਅੱਗੇ ਵੀ ਉਹ ਅਜਿਹਾ ਸੰਘਰਸ਼ ਕਰਨ ਲਈ ਆਜ਼ਾਦ ਰਹਿਣਗੇ। ਨੰਬਰ ਪੰਜ, ਸੰਯੁਕਤ ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਵਿੱਚ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਇੱਕ ਦੂਜੇ ਦੇ ਸੱਦਿਆਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰਗਿਜ਼ ਨਹੀਂ ਹੋਣਗੇ। ਨੰਬਰ ਛੇ, ਤਿੰਨੇ ਪਲੇਟਫਾਰਮ ਸਾਂਝੇ ਘੋਲ ਲਈ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਖਿੰਡਾ ਦੇਣ ਦੀ ਮੰਗ ਨੂੰ ਜਾਂ ਯਤਨਾਂ ਨੂੰ ਜਾਂ ਭਾਵਨਾ ਨੂੰ ਸਮੁੱਚੇ ਘੋਲ ਲਈ ਨੁਕਸਾਨਦਾਇਕ ਸਮਝਦੇ ਹਨ। ਹਕੂਮਤ ਖਿਲਾਫ ਵਰਤੀ ਜਾਣ ਵਾਲੀ ਸਾਂਝੀ ਤਾਕਤ ਨੂੰ ਆਪਸ ਵਿੱਚ ਖਾਰਜ ਕਰਨ ਲਈ ਦੀ ਕਾਰਵਾਈ ਸਮਝਦੇ ਹਨ। ਅਜਿਹਾ ਨਹੀਂ ਹੋਣਾ ਚਾਹੀਦਾ। ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਦੇ ਪੱਖ 'ਚ ਵਿੱਢੇ ਤਾਜ਼ਾ ਹਮਲੇ ਦੌਰਾਨ ਇਹ ਤਿੰਨੇ ਹੀ ਪਲੇਟਫਾਰਮ ਸਾਂਝੇ ਸੰਘਰਸ਼ ਦੀ ਅਣਸਰ ਦੀ ਲੋੜ ਨੂੰ ਪ੍ਰਮੁੱਖਤਾ ਦਿੰਦੇ ਹਨ। ਅਸੀਂ ਆਪਸੀ ਵਖਰੇਵਿਆਂ ਨੂੰ ਇੱਕ ਵਾਰ ਪਾਸੇ ਰੱਖ ਦੇਣ ਦੀ ਸਹਿਮਤੀ ਦੇਣ ਦੀ, ਇਹਨਾਂ ਨੂੰ ਜਨਤਕ ਥੜਿਆਂ ਤੇ ਸੋਸ਼ਲ ਮੀਡੀਆ ਵਿੱਚ ਉਛਾਲਣ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ। ਇਹਨਾਂ ਵਖਰੇਵਿਆਂ ਨੂੰ ਜਥੇਬੰਦੀ ਦੀ ਸਾਰਥਕ ਤੇ ਅੰਦਰੂਨੀ ਬਹਿਸ ਰਾਹੀਂ ਹੱਲ ਕਰਨ ਦੇ ਯਤਨ ਜਤਾਉਣ ਦੇ ਇਸ ਦੇ ਪਾਬੰਦ ਰਹਿਣ ਲਈ ਸਹਿਮਤੀ ਦਿੰਦੇ ਹਾਂ। ਮੌਜੂਦਾ ਸਮੇਂ ਇਕਜੁੱਟ ਸੰਘਰਸ਼ ਦੀ ਅਣਸਰ ਦੀ ਲੋੜ, ਏਕਤਾ ਪ੍ਰਾਪਤੀ ਦੇ ਰਾਹ ਦੀਆਂ ਪੇਚੀਦਗੀਆਂ ਨੂੰ ਧਿਆਨ ਰੱਖਦਿਆਂ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਕਿਸਾਨ ਜਨਤਾ, ਬੁੱਧੀਜੀਵੀ ਵਰਗ, ਹੋਰ ਲੋਕ ਹਿਤੈਸ਼ੀ ਸ਼ਕਤੀਆਂ ਇਸ ਨੂੰ ਨੇਪਰੇ ਚਾੜ੍ਹਨ ਲਈ ਸਾਜ਼ਗਾਰ ਮਾਹੌਲ ਬਣਾਉਣ ਵੱਲੋਂ ਸੰਯੁਕਤ ਮੋਰਚਾ ਭਾਰਤ। ਇਹ ਮਤੇ ਨੂੰ ਸਾਰੀ ਜਨ ਸੰਗਤ ਹੈ ਜਿਹੜੀ ਹੱਥ ਖੜੇ ਪਾਸ ਕਰਕੇ, ਮੈਂ ਨਾਰਾ ਹੱਥ ਖੜੇ ਪਾਸ ਕਰਕੇ ਨਾਰਾ ਲਾਵਾਂਗੇ। ਸੰਯੁਕਤ ਮੋਰਚਾ ਆਲ ਇੰਡੀਆ ਸੰਯੁਕਤ ਮੋਰਚਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਨਵਾਂ ਭੇਜਾ ਖਰੜਾ ਵਾਪਸ ਲਓ। ਧੰਨਵਾਦ ਸਰ। ਹੁਣ ਇਹ ਤੋਂ ਬਾਅਦ ਸਾਡੇ ਏਕਤਾ ਕਮੇਟੀ ਮੈਂਬਰ ਰਮਿੰਦਰ ਅਗਲੇ ਪ੍ਰੋਗਰਾਮਾਂ ਬਾਰੇ ਅਗਲੀ ਗੱਲ ਕਹਿਣਗੇ।
ਭਰਾਵੋ, ਤੁਸੀਂ ਛੇ ਮੈਂਬਰ ਕਮੇਟੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਸਹਿਮਤੀ ਨਾਲ ਰੱਖਿਆ ਏਕਤਾ ਮਤਾ ਪ੍ਰਵਾਨ ਕੀਤਾ। ਛੇ ਮੈਂਬਰ ਕਮੇਟੀ Moga Mahapanchayat ਦਾ ਇਹ ਮਤਾ ਕੱਲ ਨੂੰ ਖਨੌਰੀ ਤੇ sambhu border ਦੇ ਉੱਪਰ ਲੈ ਕੇ ਜਾਵੇਗੀ ਔਰ ਏਕਤਾ ਦੀ ਅਪੀਲ ਆ ਜਿਹੜੀ ਉਹ ਕਰੇਗੀ। ਇਸ ਕਰਕੇ ਜੇ ਤੁਸੀਂ ਇਸ ਮਤੇ ਨੂੰ ਉੱਥੇ ਭੇਜਣ ਲਈ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਇਹਦੀ ਵੀ ਪ੍ਰਵਾਨਗੀ ਦਿਓ। ਛੇ ਮੈਂਬਰੀ ਕਮੇਟੀ ਨਾਲ ਇੱਕ ਸੌ ਇੱਕ ਮੈਂਬਰਾਂ ਦਾ ਜਥਾ ਵੀ ਜਾਊਗਾ, ਜਿਹੜਾ ਇਹ ਮਤੇ ਦੇ Moga Mahapanchayat ਦੇ ਇਸ ਵੱਡੇ ਇਕੱਠ ਦੀ ਭਾਵਨਾ ਜਿਹੜੀ ਉਹਨਾਂ ਦੇ ਸਾਹਮਣੇ ਰੱਖੂਗਾ। ਨਾਲੋਂ ਨਾਲ ਭਰਾਵੋ, ਦੋ ਐਲਾਨ ਨੇ। ਇੱਕ ਤੇਰਾਂ ਜਨਵਰੀ ਨੂੰ ਜਿਹੜਾ ਇਹ ਖੇਤੀ ਮੰਡੀਕਰਨ ਤੇ ਕੌਮੀ ਨੀਤੀ ਤਹਿਤ ਜਿਹੜਾ ਡਰਾਫਟ ਭੇਜਿਆ, ਖਰੜਾ ਭੇਜਿਆ ਜਿਹੜਾ ਸੂਬਿਆਂ ਨੂੰ ਸਰਕਾਰ ਨੇ, ਇਹ ਖਰੜਾ ਜਿਹੜਾ ਕਿ ਸੰਘਵਾਦ ਦੀ, ਸੰਵਿਧਾਨਕ ਸੰਘਵਾਦ ਦੀ ਉਲੰਘਣਾ ਆ, ਕੇਂਦਰ ਸਰਕਾਰ ਆਪਣੇ ਤਾਕਤਾਂ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਰਹੀ ਆ, ਉਸ ਦੇ ਖਿਲਾਫ, ਜਿਹਦੇ ਖਿਲਾਫ ਅੱਜ ਅਸੀਂ ਇਹ ਵੀ ਮੰਗ ਕਰਦੇ ਆ ਕਿ ਦੇਸ਼ ਦੀਆਂ ਸਾਰੀਆਂ ਸੂਬਾ ਸਰਕਾਰਾਂ ਇਸ ਦੇ ਖਿਲਾਫ ਵਿਧਾਨ ਸਭਾ 'ਚ ਮਤਾ ਪਾਸ ਕਰਨ। ਔਰ ਭਗਵੰਤ ਮਾਨ ਸਾਹਿਬ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਸਵਾਗਤ ਕਰਦੇ ਆ ਤੁਸੀਂ ਇਹਨੂੰ ਰੱਦ ਕੀਤਾ, ਪਰ ਵਿਧਾਨ ਸਭਾ 'ਚ ਵੀ ਮਤਾ ਪਾਸ ਕਰੋ, ਇਸ ਨੂੰ ਰੱਦ ਕਰੋ। ਇਸ ਖਰੜੇ ਦੀਆਂ ਕਾਪੀਆਂ ਤੇਰਾਂ ਜਨਵਰੀ ਨੂੰ ਤਹਿਸੀਲ ਹੈੱਡਕੁਆਟਰਾਂ ਤੇ ਸਮੁੱਚਾ ਸੰਯੁਕਤ ਕਿਸਾਨ ਮੋਰਚਾ ਸਾੜੇਗਾ। ਇਸ ਗੱਲ ਨੂੰ ਵੀ ਪ੍ਰਵਾਨ ਕਰਦੇ ਹੋ, ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਛੱਬੀ ਜਨਵਰੀ ਨੂੰ ਜਿਵੇਂ ਪਹਿਲਾਂ ਵੀ ਆਪਾਂ ਲਗਾਤਾਰ ਕਰਦੇ ਹਾਂ, ਛੱਬੀ ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਟਰੈਕਟਰ ਮਾਰਚ ਕਰਨ ਦੀ, ਟਰੈਕਟਰ ਪਰੇਡ ਕਰਨ ਦੀ ਐਲਾਨ ਕਰਦਾ ਹੈ। ਔਰ ਜੇ ਸਾਨੂੰ ਉਹਨਾਂ ਸਾਥੀਆਂ ਨੇ ਹੁੰਗਾਰਾ ਭਰਿਆ ਤਾਂ ਛੱਬੀ ਤਰੀਕ ਦਾ ਐਲਾਨ ਸਾਂਝੇ ਰੂਪ 'ਚ ਵੀ ਕੀਤਾ ਜਾ ਸਕਦਾ ਵਾ।
ਸਤਿ ਸ੍ਰੀ ਅਕਾਲ। ਜੈਕਾਰਾ ਬਈ ਜਰਾ ਕਿ ਚੰਗੀ ਤਰ੍ਹਾਂ ਲਾ ਦਿਓ, ਤੁਹਾਡੀ ਭਾਵਨਾ ਤਹਿਤ ਫੈਸਲਾ ਵਾ। ਬੋਲੇ ਸੋ ਨਿਹਾਲ। ਭਰਾਵੋ, ਇੱਕ ਹੋਰ ਗੱਲ ਕਹਿਣੀ ਆ। ਚਰਨਜੀਤ ਚੰਨੀ ਦੀ ਅਗਵਾਈ ਹੇਠਲੀ ਸੰਸਦ ਦੀ ਸਥਾਈ ਕਮੇਟੀ, ਇਹਨੇ ਐਮਐਸਪੀ ਤੇ ਕਾਨੂੰਨੀ ਗਰੰਟੀ ਬਣਾਉਣ ਦਾ ਸਿਫਾਰਿਸ਼ ਕੀਤੀ ਆ, ਪਰ ਇਹ ਅਧੂਰੀ ਸਿਫਾਰਿਸ਼ ਹੈ, ਕਿਉਂਕਿ ਉਹਦੇ ਚ ਸਵਾਮੀਨਾਥਨ ਫਾਰਮੂਲਾ ਸੀ ਟੂ ਪਲੱਸ ਪੰਜਾਹ ਪਰਸੈਂਟ ਦੀ ਸਿਫਾਰਿਸ਼ ਨਹੀਂ ਹੈ। sunyukt kisan morcha ਇਸ ਅਧੂਰੀ ਸਿਫਾਰਿਸ਼ ਨੂੰ ਰੱਦ ਕਰਦਾ ਔਰ ਆਪਣੇ ਉਹਨਾਂ ਸਾਥੀਆਂ ਨੂੰ ਵੀ ਸੁਝਾਅ ਦਿੰਦਾ, ਕਿਉਂਕਿ dallewal ਸਾਹਿਬ ਜਿਸ ਪਰਿਸਥਿਤੀ 'ਚ ਬੈਠੇ ਨੇ, ਉਹਨਾਂ ਦੀ ਇੱਕ ਇੰਟਰਵਿਊ ਆਈ ਹੈ, ਉਹਨਾਂ ਨੇ ਇਸ ਡਰਾਫਟ ਜਿਹੜਾ ਸੰਸਦੀ ਕਮੇਟੀ ਦਾ ਇਹ ਮਸੌਦਾ ਹੈ, ਇਹਦੇ ਹੱਕ 'ਚ ਬੋਲੇ ਨੇ। ਅਸੀਂ ਇਸ ਟਾਈਮ ਮਤਾ ਪਾਸ ਕੀਤਾ, ਕੁਝ ਖਿਲਾਫ ਨਹੀਂ ਬੋਲਾਂਗੇ। ਸੁਝਾਅ ਹੈ ਉਹਨਾਂ ਦੋਸਤਾਂ ਨੂੰ ਕਿ ਇਸ ਗੱਲੋਂ ਚੁਕੰਨੇ ਰਹੋ, ਇਹ ਸਾਡੀ ਮੰਗ ਦੇ ਹੱਕ 'ਚ ਨਹੀਂ ਹੈ ਮਸੌਦਾ ਪੂਰੀ ਤਰ੍ਹਾਂ, ਇਹ ਅਧੂਰੀ ਸਿਫਾਰਿਸ਼ ਹੈ। ਅੱਜ ਅਸੀਂ ਇੱਥੋਂ ਇਸ ਅਧੂਰੀ ਸਿਫਾਰਿਸ਼ ਨੂੰ ਵੀ ਜਿਹੜਾ ਨਾ ਮਨਜ਼ੂਰ ਕਰਦੇ ਆ। ਸਤਿ ਸ੍ਰੀ ਅਕਾਲ। ਮੈਂ ਜੈਕਾਰਾ ਲਾਉਣਾ ਭਾਈ, ਜਵਾਬ ਆਵੇ। ਬੋਲੇ ਸੋ ਨਿਹਾਲ।